ਕਮਾਲ ਦੀ ਗੱਲ ਹੈ ਨਾ, ਸਾਰਿਆਂ ਦਾ ਫੇਵਰੇਟ ਵਿਸ਼ਾ ਆ ਉਹ। ਤੇ ਅੱਜ ਆਪਾਂ ਵਚਨ ਦੇ ਵਿੱਚੋਂ ਸਿੱਖਣਾ ਹੈ ਸ਼ਿਫਾ ਦੇ ਬਾਰੇ ਦੇ ਵਿੱਚ, ਚੰਗਿਆਈ ਦੇ ਬਾਰੇ ਦੇ ਵਿੱਚ, ਹੀਲਿੰਗ ਦੇ ਬਾਰੇ ਦੇ ਵਿੱਚ ਸਿੱਖਾਂਗੇ। ਹਾਲੇਲੂਇਆ। ਸੋ ਪ੍ਰਭੂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਅੱਜ ਦੇ ਇਸ ਤਾਜ਼ਾ ਮੰਨਾ ਦੇ ਲਈ ਜਿਹੜਾ ਪਰਮੇਸ਼ਵਰ ਨੇ ਸਾਡੇ ਸਭਨਾਂ ਦੇ ਲਈ ਇਸ ਧਰਤੀ ਦੇ ਉੱਤੇ ਸਾਡੀ ਰੂਹ ਦੇ ਖੁਰਾਕ ਦੇ ਰੂਪ ਵਿੱਚ ਭੇਜਿਆ। ਤੇ ਆਓ ਅਸੀਂ ਪਵਿੱਤਰ ਵਚਨ ਦੇ ਰਾਹੀਂ ਇਸ ਨੂੰ ਗ੍ਰਹਿਣ ਕਰਾਂਗੇ। ਫਸਟ ਆਫ ਆਲ ਸਾਨੂੰ ਇਹ ਸਿੱਖਣ ਦੀ ਜ਼ਰੂਰਤ ਆ, ਇਹ ਜਾਣਨ ਦੀ ਜ਼ਰੂਰਤ ਆ ਕਿ ਅਸੀਂ ਬਿਮਾਰ ਕਿੱਦਾਂ ਹੁੰਨੇ ਆ। ਜਦੋਂ ਆਪਾਂ ਡਾਕਟਰ ਦੇ ਜਾਂਦੇ ਆ ਤਾਂ ਡਾਕਟਰ ਕਿੰਨੇ ਹੀ ਸਵਾਲ ਆਪਣੇ ਤੋਂ ਕਰਦਾ ਆ। ਉਹ ਪੁੱਛਦਾ ਕੀ ਖਾਧਾ ਸੀ, ਕੀ ਪੀਤਾ ਸੀ, ਕਿੱਥੇ ਗਏ ਸੀ, ਠੰਡ ਲੱਗਦੀ ਆ, ਲੱਤਾਂ ਦੁਖਦੀਆਂ, ਢਿੱਡ ਦੁਖਦਾ, ਕਿੰਨਾ ਕੁਛ ਪੁੱਛਦਾ ਆ। ਕਿਉਂ ਪੁੱਛਦਾ ਆ? ਕਰਕੇ ਉਹ ਤੁਹਾਡੇ ਨਾਲ ਪਿਆਰ ਕਰਦਾ ਆ। ਪਰ ਹੋ ਸਕਦਾ ਤੁਸੀਂ ਉਸ ਡਾਕਟਰ ਦੇ ਪਹਿਲੇ ਵਾਰੀ ਗਏ ਹੋਵੋ, ਤਾਂ ਫਿਰ ਪਿਆਰ ਵਾਲਾ ਤਾਂ ਚੱਕਰ ਹੀ ਨਹੀਂ ਉੱਥੇ ਕੋਈ। ਪਰ ਫਿਰ ਵੀ ਉਹ ਬੜੇ ਸਵਾਲ ਪੁੱਛਦਾ। ਇਸ ਲਈ ਨਹੀਂ ਪੁੱਛਦਾ ਕਿ ਉਹ ਤੁਹਾਡੇ ਨਾਲ ਪਿਆਰ ਕਰਦਾ, ਇਸ ਲਈ ਪੁੱਛਦਾ ਕਿਉਂਕਿ ਉਹ ਅਸਲ ਵਿੱਚ ਕਾਰਨ ਜਾਣਨਾ ਚਾਹੁੰਦਾ ਕਿ ਤੁਹਾਡੇ ਬਿਮਾਰ ਹੋਣ ਦੀ ਵਜ੍ਹਾ ਕੀ ਆ। ਪਰ ਅੱਜ ਤੁਸੀਂ ਜਿਸ ਡਾਕਟਰ ਦੇ ਕੋਲ ਆਏ ਹੋ, ਉਹਨੂੰ ਤੁਹਾਡੇ ਬਿਮਾਰ ਹੋਣ ਦੀ ਵਜ੍ਹਾ ਵੀ ਪਤਾ ਆ ਔਰ ਉਹ ਤੁਹਾਡੇ ਨਾਲ ਪ੍ਰੇਮ ਵੀ ਕਰਦਾ ਆ। ਹਾਲੇਲੂਇਆ। ਹੈ ਨਾ ਵੰਡਰਫੁਲ ਡਾਕਟਰ? ਸੱਚਮੁੱਚ ਉਹ ਬਹੁਤ ਚੰਗਾ ਵੈਦ ਆ ਔਰ ਉਸ ਵੈਦ ਦਾ ਨਾਂ ਪ੍ਰਭੂ ਯਿਸੂ ਮਸੀਹ ਆ। ਹਾਲੇਲੂਇਆ। ਔਰ ਉਹ ਤੁਹਾਤੋਂ ਸਵਾਲ ਵੀ ਨਹੀਂ ਪੁੱਛਦਾ। ਮਜ਼ੇ ਦੀ ਗੱਲ ਆ, ਕਿਉਂ ਸਵਾਲ ਵੀ ਨਹੀਂ ਪੁੱਛਦਾ ਕਿ ਤੁਸੀਂ ਕੀ ਖਾ ਕੇ ਬਿਮਾਰ ਹੋਏ, ਕੀ ਪੀ ਕੇ ਬਿਮਾਰ ਹੋਏ, ਕਿੱਥੇ ਜਾ ਕੇ ਬਿਮਾਰ ਹੋਏ, ਕੀ ਕੀਤਾ ਸੀ ਬਿਮਾਰ ਹੋਏ। ਪਰ ਫਿਰ ਵੀ ਉਹ ਤੁਹਾਡੇ ਦੁੱਖ ਨੂੰ ਸਮਝਦਾ ਆ, ਉਹ ਤੁਹਾਡੇ ਦਰਦ ਨੂੰ ਜਾਣਦਾ ਆ। ਪਰ ਹਕੀਕਤ ਇਹ ਆ, ਉਹ ਜਾਣਦਾ ਆ ਪਰ ਅਸੀਂ ਨਹੀਂ ਜਾਣਦੇ ਕਿ ਅਸੀਂ ਬਿਮਾਰ ਕਿਉਂ ਆ। ਇੱਕ ਡਾਕਟਰ ਆ ਜਿਹੜਾ ਇਸ ਸੰਸਾਰ ਦੇ ਉੱਤੇ ਆ, ਜਦੋਂ ਅਸੀਂ ਉਹਦੇ ਕੋਲ ਜਾਂਦੇ ਆ ਤੇ ਅਸੀਂ ਵਜ੍ਹਾ ਜਾਣਦੇ ਆ ਕਿ ਅਸੀਂ ਬਿਮਾਰ ਕਿਉਂ ਆ। ਪਰ ਅੱਜ ਤੁਸੀਂ ਜਿਸ ਡਾਕਟਰ ਦੇ ਕੋਲ ਆਏ ਹੋ, ਇੱਥੇ ਡਾਕਟਰ ਜਾਣਦਾ ਆ ਤੁਹਾਡੀ ਬਿਮਾਰ ਹੋਣ ਦੀ ਵਜ੍ਹਾ ਨੂੰ, ਤੁਹਾਡੀ ਬਿਮਾਰੀ ਨੂੰ, ਉਹਦੇ ਇਲਾਜ ਨੂੰ, ਪਰ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਬਿਮਾਰ ਕਿਉਂ ਹੋ।
ਅਸੀਂ ਬਿਮਾਰ ਇਸ ਲਈ ਆ ਕਿਉਂਕਿ ਅਸੀਂ ਪਰਹੇਜ਼ਗਾਰ ਨਹੀਂ ਆ, ਅਸੀਂ ਪਰਹੇਜ਼ ਨਹੀਂ ਕਰਦੇ। ਕਿਹੜੀ ਚੀਜ਼ ਦਾ ਪਰਹੇਜ਼ ਨਹੀਂ ਕਰਦੇ? ਜਿੱਦਾਂ ਆਪਾਂ ਸੰਸਾਰਿਕ ਵੈਦ ਕੋਲ ਜਾਂਦੇ ਆ, ਡਾਕਟਰ ਦੇ ਕੋਲ ਜਾਂਦੇ, ਹਕੀਮ ਦੇ ਕੋਲ ਜਾਂਦੇ ਆ, ਤੇ ਜਦੋਂ ਉਹਦੀ ਸਮਝ ਵਿੱਚ ਪੈ ਜਾਂਦੀ ਆ ਸਾਡੀ ਬਿਮਾਰੀ, ਸਾਡੀ ਵਬਾ ਜਾਂ ਜੋ ਵੀ ਆ, ਤੇ ਉਹ ਸਾਨੂੰ ਪਰਹੇਜ਼ ਦੱਸਦਾ ਆ ਕਿ ਮਿੱਠਾ ਨਾ ਖਾਇਓ, ਖੱਟਾ ਨਾ ਖਾਇਓ, ਠੰਡਾ ਨਾ ਖਾਇਓ, ਬੇਹਾ ਨਾ ਖਾਇਓ। ਤਾਂ ਹੋਰ ਉਹ ਚੀਜ਼ਾਂ ਜਿਹੜੀਆਂ ਉਸ ਵਬਾ ਦੇ ਨਾਲ ਨਹੀਂ ਬਹਿੰਦੀਆਂ, ਰੁਕ ਨਹੀਂ ਬਹਿੰਦੀਆਂ, ਉਹ ਉਹਨਾਂ ਤੋਂ ਮਨਾ ਕਰ ਦਿੰਦਾ ਕਿ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰਨਾ ਤੁਸੀਂ। ਬਿਮਾਰੀ ਅੱਜ ਵੀ ਇਸੇ ਕਰਕੇ ਹੀ ਸਾਡੇ ਉੱਤੇ ਆ, ਕਰਕੇ ਅਸੀਂ ਪਰਹੇਜ਼ ਨਹੀਂ ਕਰਦੇ। ਕਿਹੜੀਆਂ ਚੀਜ਼ਾਂ ਦਾ? ਜਿਹੜੀਆਂ ਪਵਿੱਤਰ ਬਾਈਬਲ ਦੇ ਵਿੱਚ ਦੱਸੀਆਂ ਆ, ਅਸੀਂ ਉਹਨਾਂ ਦਾ ਪਰਹੇਜ਼ ਨਹੀਂ ਕਰਦੇ। ਅੱਜ ਜਿਹੜੀ ਬਿਮਾਰੀ ਸਾਡੇ ਉੱਤੇ ਆ, ਉਹਦਾ ਉਹਦਾ ਮੇਨ ਕਾਰਨ, ਉਹਦੀ ਅਸਲ ਵਜ੍ਹਾ ਪਾਪ ਆ। ਪਾਪ ਦਾ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਰੋਗ ਆ। ਪਾਪ ਦਾ ਕਰਕੇ ਅਸੀਂ ਸਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਆ। ਪਾਪ ਹੀ ਸਾਡੀ ਸਮੱਸਿਆ ਦਾ ਮੇਨ ਮੁੱਦਾ ਆ। ਇਹੀ ਰੀਜ਼ਨ ਆ, ਮੇਨ ਅਸਲ ਵਜ੍ਹਾ ਆ ਇਹ। ਔਰ ਪਵਿੱਤਰ ਬਾਈਬਲ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਪਰਹੇਜ਼ ਸਾਨੂੰ ਦੱਸੇ ਗਏ ਆ ਤੰਦਰੁਸਤ ਰਹਿਣ ਦੇ ਲਈ। ਪਵਿੱਤਰ ਸ਼ਾਸਤਰ ਦੇ ਵਿੱਚ ਸਾਨੂੰ ਝੂਠ ਤੋਂ ਮਨਾ ਕੀਤਾ ਗਿਆ, ਪਾਪ ਤੋਂ ਮਨਾ ਕੀਤਾ ਗਿਆ, ਹਰਾਮਕਾਰੀਆਂ ਤੋਂ ਮਨਾ ਕੀਤਾ ਗਿਆ, ਜਨਾਹਕਾਰੀਆਂ ਤੋਂ ਮਨਾ ਕੀਤਾ ਗਿਆ, ਲੜਾਈ ਝਗੜੇ ਤੋਂ ਮਨਾ ਕੀਤਾ ਗਿਆ, ਫੂੰ ਫੂੰ ਕਰਨ ਤੋਂ ਮਨਾ ਕੀਤਾ ਗਿਆ, ਹੰਕਾਰ ਤੋਂ ਮਨਾ ਕੀਤਾ ਗਿਆ, ਫਰੇਬ ਤੋਂ ਮਨਾ ਕੀਤਾ ਗਿਆ, ਲਾਲਚ ਤੋਂ ਮਨਾ ਕੀਤਾ ਗਿਆ ਤੇ ਹੋਰ ਸੈਂਕੜੇ ਹੀ ਹੋਰ ਰਿਸਟ੍ਰਿਕਸ਼ਨਸ ਸਾਨੂੰ ਦਿੱਤੀਆਂ ਗਈਆਂ ਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਤੋਂ ਸਾਨੂੰ ਮਨਾ ਕੀਤਾ ਗਿਆ, ਪਰ ਅਸੀਂ ਉਹਨਾਂ ਚੋਂ ਕੋਈ ਪਹਿਲੀਆਂ ਪੰਜ ਵੀ ਜਿਹੜੀਆਂ ਆ ਉਹ ਫੋਲੋ ਕਰਨ ਦੇ ਲਈ ਰੈਡੀ ਨਹੀਂ ਆ। That's why ਅਸੀਂ ਬਿਮਾਰ ਆ, ਇਸ ਕਰਕੇ ਅਸੀਂ ਬਿਮਾਰ ਆ। ਔਰ ਕੁਛ ਕੁ ਤਾਂ ਇਹੋ ਜਿਹੇ ਰੋਗੀ ਆ ਜਿਨ੍ਹਾਂ ਦੀਆਂ ਜਿਨ੍ਹਾਂ ਦੀ ਬਿਮਾਰੀ ਲਾ ਇਲਾਜ ਹੋ ਚੁੱਕੀ ਆ।
ਇਸ ਲਈ ਨਹੀਂ ਕਿ ਉਹ ਪਰਮੇਸ਼ਵਰ ਜੀ ਦੀ ਸਮਝ ਵਿੱਚ ਨਹੀਂ ਆਈ, ਪਰ ਇਸ ਲਈ ਕਿ ਉਹਨਾਂ ਨੇ ਮਨ ਬਣਾ ਲਿਆ ਕਿ ਮੈਂ ਪਰਹੇਜ਼ ਨਹੀਂ ਕਰਨਾ। ਜਿਨ੍ਹਾਂ ਨੇ ਪਰਹੇਜ਼ ਕਰਨ ਦਾ ਮਨ ਬਣਾਇਆ, ਪਰਮੇਸ਼ਵਰ ਨੇ ਪਰਹੇਜ਼ ਕਰਨ ਵਿੱਚ ਉਹਨਾਂ ਦੀ ਮਦਦ ਵੀ ਕੀਤੀ ਆ। ਜਦੋਂ ਅਸੀਂ ਮਨ ਬਣਾਉਂਦੇ ਆ ਨਾ, ਮੈਂ ਨਹੀਂ ਖਾਵਾਂਗਾ, ਤੇ ਆਪਾਂ ਘਰੇ ਜਾ ਕੇ ਕੀ ਕਹਿੰਦੇ ਆ? ਮੈਨੂੰ ਡਾਕਟਰ ਨੇ ਫਲਾਨੀ ਫਲਾਨੀ ਚੀਜ਼ ਮਨਾ ਕਰ ਦਿੱਤੀ ਆ, ਤੁਸੀਂ ਏਦਾਂ ਕਰਿਓ, ਬਾਏ ਚੀਜ਼ਾਂ ਨਹੀਂ ਬਣਾਉਣੀਆਂ ਆਪਾਂ ਘਰ ਦੇ ਵਿੱਚ, ਤੁਸੀਂ ਮੈਨੂੰ ਬਾਹਲਾ ਮਿੱਠਾ ਨਾ ਦਿਆ ਕਰੋ ਚਾਹ ਦੇ ਵਿੱਚ, ਮੇਰੇ ਸਾਹਮਣੇ ਬਹਿ ਕੇ ਤਲੀਆਂ ਚੀਜ਼ਾਂ ਨਾ ਖਾਇਓ, ਮੈਨੂੰ ਕੋਈ ਖੱਟੀ ਚੀਜ਼ ਨਾ ਦਿਓ। ਤੇ ਆਪਾਂ ਕੀ ਕਹਿੰਦੇ ਉਹਨਾਂ ਨੂੰ? ਆਪਾਂ ਹੈਲਪ ਵਾਸਤੇ ਕਹਿੰਦੇ ਵੀ ਮੇਰੀ ਮਦਦ ਕਰਿਓ। ਤੇ ਫਿਰ ਸਾਰੀ ਫੈਮਿਲੀ ਕੀ ਕਰਦੀ ਆ? ਉਹ ਇਦਾਂ ਹੀ ਕਰਦੀ ਆ ਵੀ ਇਹਨੂੰ ਫਲਾਨੀ ਚੀਜ਼ ਨਹੀਂ ਦੇਣੀ। ਪਰ ਜੇ ਰੋਗੀ ਇਹ ਮਨ ਬਣਾ ਲਵੇ ਬਈ ਮਰਦਾ ਤਾਂ ਮਰ ਜਾਵਾਂ, ਪਰ ਖਾ ਕੇ ਮਰੂੰਗਾ, ਫੇਰ ਕੋਈ ਕੁਝ ਨਹੀਂ ਕਰ ਸਕਦਾ। ਬਹੁਤ ਸਾਰੇ ਰੋਗੀ ਇੱਥੇ ਇਦਾਂ ਹੀ ਆ ਬਈ ਮਰ ਭਾਵੇਂ ਜਾਈਏ ਪਰ ਇਦਾਂ ਹੀ ਮਰੂ, ਜੋ ਕਰਦਾ ਬਦਲੂਗਾ ਨਹੀਂ। ਫੇਰ ਕੋਈ ਤੁਹਾਡੀ ਮਦਦ ਨਹੀਂ ਕਰ ਸਕਦਾ, ਨਾ ਵਚਨ ਤੇ ਨਾ ਸਰਵ ਸ਼ਕਤੀਮਾਨ ਪਰਮੇਸ਼ਵਰ ਜੀ। ਕਿਉਂਕਿ ਪਰਮੇਸ਼ਵਰ ਜੀ ਨੇ ਸਾਨੂੰ ਫ੍ਰੀ will ਦਿੱਤੀ ਆ, ਆਜ਼ਾਦ ਮਰਜ਼ੀ ਦਿੱਤੀ ਆ। ਉਹਨੇ ਸਾਨੂੰ ਭਲੇ ਤੇ ਬੁਰੇ ਵਿੱਚੋਂ ਇੱਕ ਨੂੰ ਚੁਣਨ ਦਾ ਇਖਤਿਆਰ ਦੇ ਦਿੱਤਾ ਆ ਕਿ ਅਸੀਂ ਕਿਹਨੂੰ ਚੁਣਨਾ ਆ। ਹੁਣ ਸਾਡੀ ਮਰਜ਼ੀ ਆ ਅਸੀਂ ਕਿਹੜਾ ਰਾਹ ਇਖਤਿਆਰ ਕਰਦੇ ਆ। ਜਿਨ੍ਹਾਂ ਨੇ ਚੰਗੇ ਹੋਣਾ ਆ, ਉਹਨਾਂ ਨੇ ਕਹਿਣਾ ਸ਼ੁਰੂ ਕਰ ਦੇਣਾ, ਪ੍ਰਭੂ ਸਾਡੀ ਮਦਦ ਕਰਿਓ, ਅਸੀਂ ਉਹ ਪਰਹੇਜ਼ਗਾਰੀਆਂ ਕਰ ਸਕੀਏ ਜਿਹੜੀਆਂ ਤੁਹਾਡਾ ਵਚਨ ਦੱਸਦਾ ਆ, ਜਿਹੜੀ ਪ੍ਰਿਸਕ੍ਰਿਪਸ਼ਨ ਤੁਸੀਂ ਸਾਨੂੰ ਦਿੱਤੀ ਆ, ਜੋ ਇਲਾਜ ਦੀਆਂ ਚੀਜ਼ਾਂ ਤੁਸੀਂ ਸਾਨੂੰ ਦੱਸੀਆਂ ਆ, ਅਸੀਂ ਉਹਨਾਂ ਦਾ ਇਸਤੇਮਾਲ ਕਰ ਸਕੀਏ, ਤੇ ਜਿਹੜੇ ਤੁਸੀਂ ਪਰਹੇਜ਼ ਦੱਸੇ ਅਸੀਂ ਉਹਨਾਂ ਚੀਜ਼ਾਂ ਦਾ ਪਰਹੇਜ਼ ਕਰ ਸਕੀਏ। ਕੀ ਹੋਣਾ? ਪਰਮੇਸ਼ਵਰ ਨੇ ਤੁਹਾਡੀ ਮਦਦ ਕਰ ਦੇਣੀ ਇਸ ਕੰਮ ਦੇ ਵਿੱਚ। ਇੱਕ ਪਾਸੇ ਵੈਰੀ ਨੇ ਤੁਹਾਨੂੰ ਪਾਪ ਕਰਨ ਲਈ ਉਕਸਾਉਣਾ ਆ ਵੀ ਪਾਪ ਕਰ ਲਾ, ਪਰ ਦੂਏ ਪਾਸੇ ਪਰਮੇਸ਼ਵਰ ਜੀ ਨੇ ਪਵਿੱਤਰ ਆਤਮਾ ਦੇ ਰਾਹੀਂ, ਪਵਿੱਤਰ ਵਚਨ ਦੇ ਰਾਹੀਂ ਤੁਹਾਡੇ ਮਨ ਦੇ ਵਿੱਚ ਬੋਲੀ ਜਾਣਾ, ਪਾਪ ਨਾ ਕਰੀ, ਇਹਦੀ ਮਜ਼ਦੂਰੀ ਮੌਤ ਆ, ਇਹਦੇ ਨਾਲ ਹੀ ਬਿਮਾਰੀਆਂ ਆਉਂਦੀਆਂ, ਇਹਦੇ ਨਾਲ ਹੀ ਪਰੇਸ਼ਾਨੀਆਂ ਆਉਂਦੀਆਂ, ਇਹਨੇ ਹੀ ਤੈਨੂੰ ਨਰਕ ਨੂੰ ਲੈ ਕੇ ਜਾਣਾ। ਉਹਨੇ ਤੁਹਾਨੂੰ ਦੱਸੀ ਜਾਣਾ ਆ ਨਾਲ ਦੀ ਨਾਲ। ਜੇ ਤੁਸੀਂ ਸੁਣਨ ਵਾਲੇ ਹੋਏ ਫਿਰ ਤੁਸੀਂ ਬਚ ਜਾਣਾ ਆ, ਪਰ ਜੇ ਬੋਲੇ ਹੋਏ ਫਿਰ ਕੁਛ ਕਿਹਾ ਨਹੀਂ ਜਾ ਸਕਦਾ। ਬੋਲੇ ਸਰੀਰਕ ਤੌਰ ਤੇ ਨਹੀਂ, ਆਤਮਿਕ ਤੌਰ ਤੇ। ਬਹੁਤ ਸਾਰੇ ਸਰੀਰਕ ਬੋਲੇ ਆ, ਪਰ ਉਹ ਆਤਮਿਕ ਤੌਰ ਤੇ ਸੁਣਨ ਦੀ ਸ਼ਮਤਾ ਰੱਖਦੇ ਆ। ਪਰ ਬਹੁਤ ਸਾਰੇ ਸਰੀਰਕ ਸੁਜਾਖੇ ਵੀ ਆ, ਸਰੀਰਕ ਤੌਰ ਤੇ ਉਹਨਾਂ ਨੂੰ ਸੁਣਦਾ ਵੀ ਆ, ਪਰ ਆਤਮਿਕ ਤੌਰ ਤੇ ਉਹ ਅੰਨੇ ਤੇ ਬੋਲੇ ਆ।
ਤਾਂ ਹੀ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜਿਨ੍ਹਾਂ ਦੇ ਕੰਨ ਹੋਣ ਉਹ ਸੁਣੇ। ਕੰਨ ਤਾਂ ਸਾਰਿਆਂ ਦੇ ਆ, ਪਰ ਆਤਮਾ ਦੇ ਲਈ ਆ ਉਹ ਗੱਲ ਜਿਨ੍ਹਾਂ ਦੇ ਆਤਮਿਕ ਕੰਨ ਖੁੱਲ ਗਏ ਆ। ਸੋ ਮੇਰੇ ਖਿਆਲ 'ਚ ਤੁਹਾਨੂੰ ਸਮਝ ਆਉਂਦੀ ਆ ਸਾਡੀਆਂ ਬਿਮਾਰੀਆਂ ਦੀ ਵਜ੍ਹਾ ਕੀ ਆ। ਸਾਡੀਆਂ ਬਿਮਾਰੀਆਂ ਦੀ ਵਜ੍ਹਾ ਸਾਡੀਆਂ ਗਲਤੀਆਂ ਆ, ਸਾਡੀਆਂ ਗੁਨਾਹਗਾਰੀਆਂ ਆ, ਸਾਡੀ ਹੁਕਮ ਅਦੂਲੀ ਕਰਨਾ ਆ, ਸਾਡਾ ਅਣਆਗਿਆਕਾਰੀ ਕਰਨਾ ਸਾਡੀਆਂ ਬਿਮਾਰੀਆਂ ਦੀ ਅਸਲ ਵਜ੍ਹਾ ਆ। ਹੁਣ ਤੁਸੀਂ ਕਹੋਗੇ ਬੁਖਾਰ ਭਲਾ ਅਣਆਗਿਆਕਾਰੀ ਦੇ ਨਾਲ ਕਿੱਦਾਂ ਚੜ੍ਹ ਸਕਦਾ ਆ? ਤੁਸੀਂ ਐਨ ਸਹੀ ਕਹਿੰਦੇ ਆ, ਅਣਆਗਿਆਕਾਰੀ ਕਰਨ ਦੇ ਨਾਲ ਬੁਖਾਰ ਚੜ੍ਹ ਨਹੀਂ ਸਕਦਾ, ਪਰ ਆਗਿਆਕਾਰੀ ਕਰਨ ਦੇ ਨਾਲ ਬੁਖਾਰ ਲੱਥ ਜ਼ਰੂਰ ਸਕਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੇ ਅਣਆਗਿਆਕਾਰੀ ਕਰੋਗੇ ਫਿਰ ਉਹਨੇ ਟਿਕਿਆ ਰਹਿਣਾ ਆ, ਪਰ ਜੇ ਆਗਿਆਕਾਰੀ ਕਰੋਗੇ ਫਿਰ ਉਹਨੂੰ ਜਾਣਾ ਪੈਣਾ ਆ। ਬਿਮਾਰੀ ਆ ਸਕਦੀ ਆ, ਪਰ ਬਿਮਾਰੀ ਹਰਾ ਨਹੀਂ ਸਕਦੀ। ਚੇਤਾ ਰੱਖਿਓ ਜਿਹੜੇ ਪਰਮੇਸ਼ਵਰ ਦੇ ਵਚਨ ਦੇ ਵਿੱਚ ਚੱਲਦੇ ਆ। ਵਚਨ 'ਚ ਏਦਾਂ ਨਹੀਂ ਲਿਖਿਆ ਕਿ ਤੁਹਾਡੇ ਉੱਤੇ ਕੋਈ ਬਿਮਾਰੀ ਆਊਗੀ ਨਹੀਂ ਕਦੀ ਵਾਸਤੇ, ਪਰ ਵਚਨ ਏਦਾਂ ਜ਼ਰੂਰ ਸਾਨੂੰ ਡਿਕਲੇਅਰ ਕਰ ਦਿੰਦਾ ਆ ਕਿ ਬਿਮਾਰੀਆਂ ਤੁਹਾਨੂੰ ਹਰਾ ਨਹੀਂ ਸਕਦੀਆਂ, ਕਿਉਂਕਿ ਤੁਸੀਂ ਇੱਕ ਅਨਮੋਲ ਕੀਮਤ ਦੇ ਕੇ ਛੁਡਾਏ ਗਏ ਆ, ਔਰ ਉਹ ਕੀਮਤ ਆ ਪ੍ਰਭੂ ਯਿਸੂ ਮਸੀਹ ਜੀ ਦਾ ਪਵਿੱਤਰ ਲਹੂ। ਹਾਲੇਲੂਇਆ।